ਕੀ ਹਾਲ ਹੈ? ਕੀ ਹਾਲ ਹੈ ਬਾਈ? ਠੀਕ ਹੈ।
ਕੁਲਤਾਰ ਸਿੰਘ ਜੀ ਸੰਧਵਾਂ ਖੜੇ ਹੋ ਕੇ ਉਹਨਾਂ ਦਾ ਸਵਾਗਤ ਕਰਨਾ ਜੀ। ਮੇਰੇ ਨਾਲ ਸਵਾਗਤ।
ਕੀ ਹਾਲ, ਠੀਕ ਹੋ?
ਅੱਜ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ। ਜ਼ੋਰਦਾਰ ਤਾੜੀਆਂ ਜੀ।
ਤਾਂ ਸਟੇਜ ਉੱਤੇ ਬਿਰਾਜਮਾਨ ਨੇ ਆਨਰੇਬਲ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ
ਇਹ ਅੱਜ ਸਾਡੇ ਸੁਖਵਿੰਦਰ ਦਾਸ ਬਾਵਾ ਜੀ, ਜਿਨ੍ਹਾਂ ਨੂੰ ਚੇਅਰਮੈਨ ਮਾਰਕੀਟ ਕਮੇਟੀ ਪੰਜਾਬ ਸਰਕਾਰ ਵੱਲੋਂ
ਮਿਲਿਆ। ਹਰ ਗੱਲ ਉਹਨਾਂ ਦੀ ਨੇਕ ਸਲਾਹ ਦੇ ਨਾਲ ਕਰਕੇ ਅੱਗੇ ਤੁਰੀਦਾ, ਜਿਹੜਾ ਇਹ ਹਮੇਸ਼ਾ ਹੀ ਜਾਣੀ ਕਿ ਸਾਡੇ ਸੁਖਵਿੰਦਰ ਦਾਸ ਕੁਰੜ, ਜਿਹੜੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ।
ਫਤਿਹ ਦੀ ਸਾਂਝ ਪਾਉਣ ਲੱਗਿਆ, ਸੋ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਬਾਹਲੇ ਦੇਰ ਦੇ ਬਿਠਾਏ ਲੱਗਦੇ ਆ ਤੁਸੀਂ। ਫਤਿਹ ਉਹ ਫਤਿਹ ਉਹ ਜੀ ਨਿਕਲੀ ਨਹੀਂ, ਇੱਕ ਵਾਰੀ ਮੌਕਾ ਫੇਰ ਦਿੰਦਾ, ਛੇਤੀ ਨਿਬੇੜ ਦਿੰਦਾ। ਮੈਨੂੰ ਤੁਹਾਡਾ ਫਿਕਰ ਆ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਮੈਂ ਹਲਕਾ ਮਹਿਲਕਲਾਂ ਦੇ ਸਾਰੇ
ਕੁਝ ਪਲਾਂ ਲਈ ਆਪ ਜੀ ਦੇ ਸਾਹਮਣੇ ਬੁਲਾਉਣਾ ਚਾਹਾਂਗਾ ਮਹਾਨ ਕਥਾਵਾਚਕ ਬਾਬਾ ਗੁਰਬਚਨ ਸਿੰਘ। ਸੋਨੀਆ ਮਾਨ, ਜੋ ਇੱਕ ਸ਼ਾਨਦਾਰ ਅਦਾਕਾਰਾ ਨੇ ਅਤੇ ਪਾਰਟੀ ਦੇ ਠੀਕ ਹੈ। ਮਾਨਯੋਗ, ਆਪਾਂ ਸਟੇਜ ਦੀ ਅਗਲੀ ਕਾਰਵਾਈ ਜਲਦੀ ਸ਼ੁਰੂ ਕਰਾਂਗੇ ਕਿਉਂਕਿ ਤੁਸੀਂ ਵੀ ਬਹੁਤ ਸਮੇਂ ਤੋਂ ਉਡੀਕ ਕਰ ਰਹੇ ਹੋ। ਸਵਾਗਤ ਕਰਦੇ ਹਾਂ। ਅੱਜ ਇਸ ਮੁਹਿੰਮ ਨੂੰ ਹੁਲਾਰਾ ਦੇਣ ਲਈ ਜੋ ਸੰਗਤ
ਸਾਹਮਣੇ ਦੇਖਿਓ ਜੀ।
ਸਰ, ਸਾਹਮਣੇ Chairman Small Scale Industries Punjab.
ਸਰ, ਸਾਹਮਣੇ sir.
ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਦਾ ਮੈਡਮ ਮਿਸ ਮੈਂ ਸੋਨੀਆ ਮਾਨ ਜੀ ਦਾ ਸਨਮਾਨ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਸਾਈਡ ਤੇ ਮਾੜਾ ਜਿਹਾ ਖੁੱਲ ਕੇ, ਚੇਅਰਮੈਨ ਸਾਹਿਬ ਸਾਈਡ ਤੇ ਹੋ ਜੀ। ਚੇਅਰਮੈਨ ਸਾਹਿਬ ਸਾਹਮਣੇ ਜੀ, ਸਾਹਮਣੇ। ਹਾਂਜੀ।
ਇਹਨਾਂ ਤੋਂ ਬਾਅਦ ਸ਼੍ਰੀ ਕਰਨ ਕੋਛਰ ਜੀ, ਆਪ ਜੀ ਨੇੜੇ ਆ ਜਾਓਗੇ ਸਰ। ਪਰਮਿੰਦਰ ਸਿੰਘ ਜੀ ਪੰਗੂ, ਪਲੀਜ਼ ਆਪ ਜੀ ਅੱਗੇ ਆ ਜਾਓ ਜੀ।
ਠੀਕ ਹੈ ਜੀ।
ਚੇਅਰਮੈਨ ਪਰਮਿੰਦਰ ਸਿੰਘ ਜੀ ਪੰਗੂ।
ਠੀਕ ਆ ਸਰ।
ਤਪਾ।
ਬਿੰਦਰ ਬਿੰਦਰ
ਬਾਈ ਯਾਰ, ਸਾਰੀ ਡੈਕ ਹੋ ਜੋ।
ਸਤਿ ਸ੍ਰੀ ਅਕਾਲ।
ਆਪਾਂ ਨੂੰ ਕਿੱਥੇ ਆਉਂਦਾ ਇੰਟਰ ਲੈਣਾ ਹੋਗਾ
ਪ੍ਰੈਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਸਿਰੋਪਾਉ ਦੀ ਜਿਹੜੀ ਬਖਸ਼ਿਸ਼ ਹੈ ਉਹ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਕੀਤੀ ਜਾ ਰਹੀ ਹੈ। ਅੱਗੇ ਲਾ ਲਈਆਂ ਜਾਣ ਜੀ ਪਲੀਜ਼, ਜਿਹੜੀਆਂ ਗੱਡੀਆਂ ਨੂੰ ਰਵਾਨਾ ਕੀਤਾ ਜਾਣਾ, ਝੰਡੀ ਦਿਖਾਈ ਜਾਣੀ ਹੈ।
ਖੁੱਲ ਜਾਓ ਵੀਰੇ, ਖੁੱਲ ਜਾਓ। ਉਹ ਮੜਾ ਮਾਸਟਰ ਦਿਖ ਨਹੀਂ ਰਿਹਾ ਜੀ ਕੁਛ।
ਫੋਟੋ ਆਇਆ ਹੁੰਦੀ ਹੁੰਦੀ
ਪਿੱਛੇ ਨੂੰ ਮੜਿਆ।
ਬਹਿ ਜਾ ਪੁੱਤ, ਉੱਥੇ ਆ ਗਏ।
ਦੋਦਾਲੀ ਤੇਰੇ ਦਾ ਨਾਂ
ਮੈਦਾਨ। ਹੈਲੋ।
ਮੈਦਾਨ ਬਾਈ ਪਹਿਲਾਂ ਖੋਲਣਾ ਸੀ ਵੀਰੇ।
ਉਹ ਕੋਈ ਨੀ, ਪਹਿਲਾਂ ਥੋੜੀ ਖੁੱਲਦਾ ਹੁੰਦਾ ਤੇ ਮੌਕੇ ਤੇ ਖੁੱਲਦਾ ਹੁੰਦਾ।
ਮੌਕੇ ਤੇ ਖੋਲਣਾ।
ਭਾਈ ਪਹਿਲਾਂ ਥੋੜੀ ਹੁੰਦਾ।
ਵਿਉਂਤਬੰਦੀ ਪਹਿਲਾਂ ਕਰਨੀ ਪੈਂਦੀ ਆ।
ਵਿਉਂਤਬੰਦੀ ਆ ਵਿਉਂਤ।
ਪੱਚੀ ਸਾਲ ਹੋ ਗਏ।
ਜੇ ਹੁਣ ਤੁਸੀਂ ਪਿੱਛੇ ਹਟੋਗੇ ਫੇਰ ਹੀ ਅਸੀਂ ਖੋਲਾਂਗੇ। ਤੂੰ ਤਾਂ ਜੰਮ ਕੇ ਖੜ ਗਏ ਉੱਥੇ।
ਇੱਕ ਮਿੰਟ ਸਰ, ਜਲਦੀ ਕਰ ਲਓ ਸੈਟਅਪ ਵੀਰੇ, ਹਨੇਰਾ ਹੋ ਜਾਣਾ, ਫੋਟੋ ਸਹੀ ਨਹੀਂ ਹੋਣੀ। ਪਲੀਜ਼ ਜਲਦੀ ਕਰ ਲਓ।
ਤੁਸੀਂ ਮਾੜਾ ਪਿੱਛੇ ਹੋ।
ਸਾਹਮਣੇ ਹੀ ਸਾਹਮਣੇ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਮੈਂ ਲਾ ਦੂੰਗਾ ਕਿਹੜੀ ਲੈ। ਇੱਧਰ ਜਾ ਵੀ ਜਿਹਨੇ ਫੋਟੋ ਲੈਣੀ ਆ।
ਯੁੱਧ ਨਸ਼ਿਆਂ ਵਿਰੁੱਧ, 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 ਯੁੱਧ ਨਸ਼ਿਆਂ ਵਿਰੁੱਧ। ਮਾਨ ਸਰਕਾਰ ਜਿੰਦਾਬਾਦ, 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 ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਹਮਣੇ ਜੀ, ਸਾਹਮਣੇ ਇੱਧਰ ਦੇਖੋ ਜੀ। ਛੋਟ ਇਹਨਾਂ ਜਿਹੜਾ ਜਿਹੜੀ ਟੀਮ ਨਾਟਕ ਖੇਡ ਕੇ ਗਈ ਹੈ, ਇਹ ਬੱਚੇ ਨੇ ਜੀ।
ਸਰ, ਮਹਿਲਕਲਾਂ ਪਹੁੰਚੇ ਹੈਗੇ, ਨਸ਼ਿਆਂ ਖਿਲਾਫ ਮੁਹਿੰਮ ਛੇੜੀ ਗਈ ਹੈਗੀ ਹੈ, ਕਿਵੇਂ ਦੇਖਦੇ ਹੋ?
ਅੱਜ ਪੰਜਾਬ ਨੂੰ ਮੁੜ ਤੋਂ ਹਰਿਆ ਭਰਿਆ, ਹੱਸਦਾ ਵਸਦਾ, ਨੱਚਦਾ ਗਾਉਂਦਾ, ਅੱਗੇ ਵੱਧਦਾ ਪੰਜਾਬ ਬਣਾਉਣ ਦੀ ਇੱਕ ਬਹੁਤ ਵੱਡੀ ਮੁਹਿੰਮ ਦਾ ਆਗਾਜ਼ ਹਲਕਾ ਮਹਿਲਕਲਾਂ ਤੋਂ ਕੀਤਾ ਗਿਆ, ਜਿਹਦੀ ਸਾਰਾ ਜਿਹੜਾ ਸਿਹਰਾ ਇੱਥੋਂ ਦੇ ਮਾਣਯੋਗ ਵਿਧਾਇਕ ਸਰਦਾਰ ਕੁਲਵੰਤ ਸਿੰਘ ਪੰਡੋਰੀ ਹੋਰਾਂ ਨੂੰ ਜਾਂਦਾ ਹੈ, ਇੱਥੋਂ ਦੀ ਸਾਰੀ ਲੀਡਰਸ਼ਿਪ ਨੂੰ ਜਾਂਦਾ, ਸਾਡੇ ਚੇਅਰਮੈਨ ਸਾਹਿਬਾਨ ਨੂੰ ਜਾਂਦਾ, ਸਾਡੇ ਸ਼ਾਸਨ ਪ੍ਰਸ਼ਾਸਨ ਨੂੰ, ਸਾਡੇ ਸਰਪੰਚ ਸਾਹਿਬਾਨ ਨੂੰ ਜਾਂਦਾ। ਔਰ ਪਿਛਲੇ ਇੱਕ ਡੇਢ ਮਹੀਨੇ ਤੋਂ ਜ਼ਮੀਨ ਦੇ ਉੱਤੇ ਇਹ ਮੈਸੇਜ ਚਲਾ ਗਿਆ ਵੀ ਜਾਂ ਤਾਂ ਚਿੱਟੇ ਵਾਲਾ ਕੰਮ ਛੱਡ ਦਿਓ ਤੇ ਜਾਂ ਫਿਰ ਪੰਜਾਬ ਛੱਡ ਦਿਓ। ਸੋ ਸਾਡੀਆਂ ਮਾਵਾਂ ਭੈਣਾਂ ਦਾ ਸਾਨੂੰ ਬਹੁਤ ਸਾਥ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ। ਉਹ ਉਹ ਇਸ ਮੁਹਿੰਮ ਤੋਂ ਬੜੀਆਂ ਮੁਤਮਈਨ ਹੈ, ਉਹਨਾਂ ਨੂੰ ਬੜੀ ਤਸੱਲੀ ਹੈ ਕਿ ਹੁਣ ਚਿੱਟਾ ਪੰਜਾਬ ਦੇ ਵਿੱਚ ਨਹੀਂ ਰਹਿਣਾ।
ਨੌਜਵਾਨਾਂ ਨੂੰ ਕੀ ਨ- ਅਹ ਸੁਨੇਹਾ ਦੇਣਾ ਚਾਹੁੰਦੇ ਹੋ?
ਅ, ਇਸ ਮੁਹਿੰਮ ਨਾਲ ਜੁੜਨ, ਮਾਣਯੋਗ ਵਿਧਾਇਕ ਵਿਧਾਇਕ ਸਾਹਿਬ ਨਾਲ ਜੁ- ਜੁੜਨ। ਜਿਹੜੇ ਅ, ਸਾਡੇ ਨੌਜਵਾਨ ਇਸ ਬਿਮਾਰੀ ਤੇ ਲੱਗ ਗਏ, ਉਹਨਾਂ ਦਾ ਇਲਾਜ ਕਰਾਉਣਗੇ।
ਤੇ ਜਿਹੜੇ ਵੇਚਦੇ ਆ ਉਹਨਾਂ ਬਾਰੇ ਇਹਨਾਂ ਨੂੰ ਦੱਸਣ ਤੇ ਉਹਨਾਂ ਦਾ ਹੋਰ ਇਲਾਜ ਕਰਨਗੇ।
ਸਰ, ਹਾਊਸ ਦੇ ਕਸਟੋਡੀਅਨ ਦੇ ਤੌਰ ਤੇ ਤੁਸੀਂ ਇੱਕ ਚਿੰਤਾ ਜ਼ਾਹਰ ਕੀਤੀ ਸੀ ਕਿ ਪੰਜਾਬ ਸਰਕਾਰ ਦੇ ਕੁਝ ਮੁਲਾਜ਼ਮ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਨੇ, ਉਹ ਗੱਲ ਸਾਫ਼ ਹੁੰਦੀ ਜਾ ਰਹੀ ਹੈ, ਕੀ ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਿਆਰੀ ਹਰੇਕ ਥਾਂ ਹੁੰਦੀ ਹੈ, ਸਾਰੇ ਮੁਲਾਜ਼ਮ ਨਹੀਂ ਹੁੰਦੇ, ਸਾਰੇ ਨੌਜਵਾਨ ਵੀ ਨਹੀਂ ਹੈ। ਸੋ ਜਿਹੜੇ ਜਿਹੜੇ ਹੈ ਉਹ ਚੁੱਕ ਚੁੱਕ ਦੇਣੀ ਹੈ ਸਾਰੀ ਕਾਂਗਿਆਰੀ।
ਬਠਿੰਡਾ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਮਾਮਲਾ ਦਰਜ ਹੋਇਆ, ਕੀ ਐਕਸ਼ਨ ਲਿੱਤਾ ਗਿਆ?
ਕੀ ਆ?
ਕੋਈ ਉਹਨਾਂ ਦੇ ਬਠਿੰਡੇ ਦੇ ਪੁਲਿਸ ਮੁਲਾਜ਼ਮ ਤੇ
ਇੱਕ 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 ਭਾਵੇਂ ਉਹ ਕੋਈ ਵੀ ਹੋਵੇ, ਜਿਹੜਾ ਇਸ ਮਾੜੇ ਕੰਮ ਦੇ ਵਿੱਚ ਸ਼ਾਮਲ ਆ, ਉਹਦਾ ਹਲਾ ਉਹਦਾ ਜਿਹੜਾ ਹਾਲ ਆ, ਉਹਦਾ ਹਲਕੇ ਕੁੱਤੇ ਵਾਲਾ ਹੋਣਾ।